ਹਾਂ ਵੀ ਸੱਜਣੋ, ਆਹ ਨਾ ਜਿਹੜੀ ਮਸ਼ੀਨ ਤੁਸੀਂ ਵਾਹਣ ਵੱਢ ਕੇ ਗਈ ਆ, ਇਹ ਆਪਾਂ ਪਹਿਲਾਂ ਨਾ ਵੀਡੀਓ ਪਾਈ ਸੀ ਇੱਕ 826 ਕਣਕ ਦੀ, ਜਿਹੜਾ 826 ਬੀਜ ਸੀਗਾ, ਉਹਦੀ ਵੀਡੀਓ ਪਾਈ ਸੀ। ਤੇ ਉਹ ਯਾਨੀ ਕਿ ਕਣਕ ਵੱਢ ਕੇ ਤੇ ਜਦੋਂ ਮਸ਼ੀਨ ਗਈ ਤੇ ਅੱਡ ਉਹ ਕਿੱਲਾ ਵਾਹਣ ਦਾ ਸੀ ਤੇ ਮਿਣ ਕੇ ਕਿੱਲੇ ਵਾਹਣ ਦੀ ਅੱਡ ਤੇ ਕੰਡਾ ਕਰਾਤਾ, ਉਹ ਯਾਨੀ ਕਿ 58 ਮਣ ਦੇ ਵਿੱਚ ਕਣਕ ਉਹ ਆ ਗਈ ਆ। ਉਹ ਯਾਨੀ ਕਿ 60 ਮਣ ਹੋਈ ਆ, 2 ਮਣ ਯਾਨੀ ਕਿ ਉਹਦੇ ਵਿੱਚੋਂ ਝਾੜ ਝੂਰ ਕੱਢ ਦਾਂਗੇ ਆਪਾਂ। ਤੇ 58 ਮਣ ਦੇ ਏੜ ਗੇੜ ਚ ਉਹ ਯਾਨੀ ਕਿ 58 ਮਣ ਪੂਰੀ ਨੈੱਟ ਫਿੱਟ ਤੁਲ ਗਈ। ਤੇ ਆਹ ਗਾਂਹ ਜਦੋਂ ਆ ਕੇ ਖੜ੍ਹੇ ਤੇ ਆਹ ਆਪਣੇ ਬੰਦੇ ਯਾਰ ਮਿੱਤਰ ਈ ਆ ਤੇ ਸਾਡੇ ਆਪ ਦੇ ਹੀ ਆ ਬੰਦੇ, ਇਹ ਵੀ ਗਾਹਾਂ ਕਣਕ ਵੱਢੀ ਜਾਂਦੇ ਸੀਗੇ। ਤੇ ਇਹਨਾਂ ਨੂੰ ਪੁੱਛਿਆ, ਇਹ ਵੀ ਕਹਿੰਦੇ ਝਾੜ ਤਕਰੀਬਨ ਠੀਕ ਲੱਗਦਾ। ਤੇ ਵੈਸੇ ਚਲੋ ਪ੍ਰਮਾਤਮਾ ਦੀ ਕਿਰਪਾ ਚਾਹੀਦਾ ਵੀ ਆ, ਤੇ ਆਸਾਂ ਬਹੁਤ ਹੁੰਦੀਆਂ, ਪ੍ਰਮਾਤਮਾ ਸਭ ਨੂੰ ਦੇਵੇ। ਤੇ ਇਹ ਤਕਰੀਬਨ ਕਣਕ ਦੇ ਝਾੜ ਸਾਡੇ ਏਰੀਏ ਦੇ ਵਿੱਚ ਤਕਰੀਬਨ ਤਕਰੀਬਨ ਠੀਕ ਆ। ਤੇ ਚਲੋ ਡਿੱਗਣ ਡਗਾਉਣ ਦੀ ਵੀ ਕੋਈ ਬਚਤ ਰਹੀ, ਬਾਹਲੀ ਨਹੀਂ, ਮਾੜੀ ਮੋਟੀ ਪਾਸੇ ਸਾਈਡਾਂ ਸੂਡਾਂ ਜਿਹੀਆਂ ਮਾੜਾ ਮੋਟਾ ਹੋ ਜਾਂਦਾ 19-21, ਪਰ ਠੀਕ ਰਿਹਾ ਕੁੱਲ ਮਿਲਾ ਕੇ। ਤੇ ਇਹੀ ਪ੍ਰਮਾਤਮਾ ਮੂਹਰੇ ਬੇਨਤੀਆਂ ਸੀ ਤੇ ਵਧੀਆ ਝਾੜ ਆ। ਤੇ ਪਰ ਇੱਕ ਯਾਰ ਹੋਰ ਗੱਲ ਆ ਗਈ ਵੀ ਆਹ ਗੱਲ ਦੀ ਸਮਝ ਨਹੀਂ ਆਈ ਵੀ ਹਜੇ ਨਾ ਕਣਕਾਂ ਤਕਰੀਬਨ ਵਿਸਾਖ ਵਾਲੇ ਦਿਨ, ਚੜ੍ਹਦੇ ਵਿਸਾਖ ਮਸ਼ੀਨਾਂ ਚੱਲੀਆਂ ਤੇ ਆਹ ਵੇਖੋ, ਆਹ ਵਾਹਣ ਵੱਢਤਾ, ਇਹ ਵਾਹਣ ਵੱਢਤਾ ਤੇ ਚੜ੍ਹਦੇ ਵਿਸਾਖ ਚੱਲੀਆਂ ਮਸ਼ੀਨਾਂ ਤੇ ਮੇਰੇ ਹਿਸਾਬ ਨਾਲ ਤਾਂ 4 ਦਿਨਾਂ ਦੇ ਵਿੱਚ ਖਤਮ ਹੋ ਜੂ ਕਹਾਣੀ। ਆਹ ਹੁਣ ਮਸ਼ੀਨ ਨੇ ਵੱਢ ਕੇ ਤੇ ਟਰਾਲੀ ਚ ਅੱਡ ਪਵਾ ਲਈ ਸੀ ਕਣਕ ਉਹ, ਤੇ ਇਹ ਕੰਡਾ ਕਰਾਉਣ ਭੇਜਤੀ ਤੇ ਨਾਲ ਹੀ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਤੇ ਉਹਦੇ ਨਾਲ ਦੀ ਨਾਲ ਤੇ ਤੂੜੀ ਵਾਲੀ ਮਸ਼ੀਨ ਮਗਰ ਹੀ ਆ ਗਈ। ਆਹ ਵੇਖੋ, ਆਹ ਤੂੜੀ ਵਾਲੀ ਮਸ਼ੀਨ, ਪਤਾ ਨਹੀਂ ਤਾਂ ਸੁਭਾਅ ਹੀ ਬਣ ਗਿਆ ਤੇ ਪਤਾ ਨਹੀਂ ਬਾਈ ਗੱਲ ਇਹ ਆ, ਸਮਝੋਂ ਬਾਹਰ ਹੋ ਗਈ ਗੱਲ। ਆਹ ਵੇਖੋ, ਤੂੜੀ ਬਣਨ ਲੱਗ ਗਈ ਨਾਲ ਦੀ ਨਾਲ ਹੀ। ਤੇ ਯਾਰ ਗੱਲ ਇਹ ਆ, ਲਾਂਗਾ ਹਜੇ ਸੁੱਕਿਆ ਹੈ ਨਹੀਂਗਾ ਪੂਰਾ। ਤੇ ਕਈ ਵਾਰੀ ਮੁੜ ਕੇ ਆਪਾਂ ਕਹਿੰਦੇ ਨੇ ਆਹ ਹੀ ਬਣ ਗਿਆ, ਉਹ ਲੱਗ ਗਿਆ,
ਤੂੜੀ ਵਾਲੀ ਮਸ਼ੀਨ ਤੇ ਤਕਰੀਬਨ ਅੱਗ ਲੱਗਣ ਦੇ ਚਾਂਸ ਵੱਧ
ਹੁੰਦੇ ਆ। ਪਰ ਨੁਕਸਾਨ ਸਾਰੇ ਹੁੰਦਾ, ਕਿਉਂ ਅੰਦਰ ਪੈ ਜਾਂਦੀ ਆ ਤੂੜੀ, ਮੁੜ ਕੇ ਅੰਦਰ ਭੜਦਾ ਖਾ ਜਾਂਦੀ ਆ। ਤੇ ਕਈ ਵਾਰੀ ਤਾਂ ਨਾ ਆਮ ਅੰਦਰ ਵੀ ਅੱਗ ਲੱਗੀ ਆ ਤੂੜੀ ਜਦੋਂ ਅੰਦਰ ਸਿੱਟ ਦਿੰਦੇ ਆ। ਤੇ ਮਾੜਾ ਜਿਹਾ ਸਹਿਜ ਮਤੇ ਨਹੀਂ ਚਾਹੀਦਾ, ਰੱਬ ਤੋਂ ਮੂਹਰੇ ਨਹੀਂ ਲੰਘਣਾ ਚਾਹੀਦਾ। ਇਹੀ ਬੇਨਤੀਆਂ ਸੀ। ਤੇ ਇੱਕ ਤੁਸੀਂ ਆਹ ਨਾ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਡੇ ਆਮ ਏਰੀਆ ਦੇ ਝਾੜ ਕੀ ਰਹੇ ਆ, ਵੀ ਤਕਰੀਬਨ ਸਾਡੇ ਬਠਿੰਡੇ ਏਰੀਏ ਦਾ ਝਾੜ ਆ ਇਹ, ਤੇ ਤਕਰੀਬਨ ਤਕਰੀਬਨ 55, 58, 60 ਦੇ ਆਟੇ ਪਟੇ, 55, 55 ਦੇ, 50, 55 ਦੇ ਆਸੇ ਪਾਸੇ ਤਕਰੀਬਨ, ਕੋਈ 60 ਵਾਲੀ ਵੀ ਆ, 55 ਵਾਲੀ ਵੀ ਆ। ਤੇ ਪ੍ਰਮਾਤਮਾ ਦੀ ਬਹੁਤ ਵਧੀਆ ਕਿਰਪਾ ਗਈ। ਤੇ ਕਈ ਥਾਵਾਂ ਤੇ ਗੜਿਆਂ ਗੁੜਿਆਂ ਦੀ ਮਾਰ ਆਈ ਆ, ਉੱਥੇ ਤਕਰੀਬਨ ਮਾਰ ਪਈ ਆ ਇਹ। ਤੇ ਤੁਸੀਂ ਆਪਦਾ ਦੱਸਿਓ ਵੀ ਤੁਹਾਡੇ ਕਿੰਨਾ ਕੁ ਝਾੜ ਆ। ਤੇ ਆਹ ਤੁਹਾਨੂੰ ਆਪਾਂ ਵੀਡੀਓ ਪਾਤੀ ਆ।
ਤੇ ਪ੍ਰਮਾਤਮਾ ਸਭ ਤੇ ਮਿਹਰ ਰੱਖੇ। ਤੇ ਆਹ ਜਿਹੜੀ ਉਹ 58 ਮਣ ਕਣਕ ਆ ਜਿਹੜੀ 826, ਇਹ ਅੱਡ ਕੰਡਾ ਕਰਾ ਕੇ ਆਪਾਂ ਤੇ ਟਰਾਲੀ 'ਚ ਅੱਡ, ਕਿੱਲਾ ਵਾਹਣ ਸੀਗਾ ਇਹ, ਕਿੱਲਾ ਵਾਹਣ ਮਿਣ ਕੇ ਅੱਡ ਟਰਾਲੀ 'ਚ ਪਾ ਕੇ ਤੇ ਕੰਡਾ ਕਰਾਤਾ ਸੀ। ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਡੇ ਇਹ 826 ਦਾ ਕੀ ਝਾੜ ਰਿਹਾ। ਕੋਈ ਕਿੰਨਾ ਕਹੀ ਜਾਂਦਾ, ਕੋਈ ਕਿੰਨਾ ਕਹੀ ਜਾਂਦਾ। ਸਾਡੇ ਤਕਰੀਬਨ ਇਹ 58 ਮਣ ਤੁਲ ਗਈ ਆ ਇਹ। ਤੇ ਧੰਨਵਾਦ।